ਜਦੋਂ ਵੀ ਪਾਠ ਕਰਦੇ ਹਾਂ, ਕਿਸੇ ਵੀ ਅੱਖਰ ਨੂੰ ਸਿਹਾਰੀ ਆ ਗਈ ਅਤੇ ਉਹਦੇ ਨਾਲ ਐੜਾ ਹੋਵੇ ਤਾਂ ਉਹ ਸਿਹਾਰੀ ਲਾਵਾਂ ਦਾ ਰੂਪ ਲੈ ਲਏਗੀ। ਜਦੋਂ ਵੀ ਪਾਠ ਕਰਦੇ ਹਾਂ, ਕਿਸੇ ਵੀ ਅੱਖਰ ਨੂੰ ਸਿਹਾਰੀ ਹੋਵੇ ਤੇ ਉਹਦੇ ਨਾਲ ਐੜਾ ਹੋਵੇ ਤੇ ਉਹ ਸਿਹਾਰੀ ਲਾਵਾਂ ਦਾ ਰੂਪ ਲੈ ਲਏਗੀ। ਜਿਵੇਂ ਅਸੀਂ ਜਪਜੀ ਸਾਹਿਬ ਦੇ ਵਿੱਚ ਅਕਸਰ ਪਾਠ ਗਲਤੀ ਕਰਦੇ ਹਾਂ, ਸੁਣਿਐ ਨੂੰ ਸੁਣੀਐ ਪੜ੍ਹ ਲੈਂਦੇ ਹਾਂ, ਬੜੀ ਈ ਕੀ ਮਾਤਰਾ ਬਿਹਾਰੀ ਲਾ ਕੇ ਪੜ੍ਹ ਲੈਂਦੇ ਹਾਂ, ਜੋ ਕਿ ਗਲਤ ਹੋ ਜਾਂਦਾ ਹੈ। ਨਾਣੇ ਨੂੰ ਲਾਵਾਂ ਲਾ ਕੇ ਪੜ੍ਹ ਦਿਓ, ਕਿਉਂਕਿ ਨਾਲ ਐੜਾ ਹੈ, ਸਿਹਾਰੀ ਲਾਵਾਂ ਦੇ ਰੂਪ ਵਿੱਚ ਉਚਾਰਨ ਵਿੱਚ ਆ ਜਾਏਗੀ, ਸੁਣਿਐ। ਇਸੇ ਤਰ੍ਹਾਂ ਕੁਝ ਹੋਰ ਉਦਾਹਰਨਾਂ ਨੇ। ਜਿਤ ਸੇਵਿਐ ਸੁਖ ਪਾਈਐ, ਜ਼ਿਆਦਾਤਰ ਪੜ੍ਹਿਆ ਜਾਂਦਾ ਹੈ ਜਿਤ ਸੇਵੀਐ, ਵਾਵੇ ਨੂੰ ਬਿਹਾਰੀ ਬੋਲੀ ਜਾਂਦੀ ਹੈ, ਪਰ ਵਾਵੇ ਦੀ ਸਿਹਾਰੀ ਨਾਲ ਐੜਾ ਲੱਗਣ ਕਰਕੇ ਲਾਵਾਂ ਦਾ ਰੂਪ ਲੈ ਲਏਗੀ। ਇਸੇ ਤਰ੍ਹਾਂ ਅਸੀਂ ਪੜ੍ਹਦੇ ਹਾਂ ਦਰਸ਼ਨ ਪਰਸਿਐ ਗੁਰੂ ਕੈ। ਜਦੋਂ ਵੀ ਗੁਰੂ ਸਾਹਿਬ ਜੀ ਦਾ ਵਾਕ ਲੈਂਦੇ ਹਾਂ ਤੇ ਉਦੋਂ ਤੁਸੀਂ ਧਿਆਨ ਦਿਓ, ਜ਼ਿਆਦਾਤਰ ਇਹੀ ਪੜ੍ਹਿਆ ਜਾਂਦਾ ਕਿ ਦਰਸ਼ਨ ਪਰਸੀਐ ਗੁਰੂ ਕੈ, ਨਹੀਂ, ਦਰਸ਼ਨ ਪਰਸਿਐ, ਸੱਸੇ ਦੀ ਸਿਹਾਰੀ ਲਾਵਾਂ ਦਾ ਰੂਪ ਲੈ ਲਏਗੀ ਕਿਉਂਕਿ ਨਾਲ ਐੜਾ ਹੈ। ਇਸੇ ਤਰ੍ਹਾਂ ਸੋਹਿਲਾ ਸਾਹਿਬ ਵਿੱਚ ਆਪਾਂ ਪੜ੍ਹਦੇ ਹਾਂ 6 ਘਰ 6 ਗੁਰ 6 ਉਪਦੇਸ਼, ਛੱਛੇ ਦੀ ਸਿਹਾਰੀ ਲਾਵਾਂ ਦਾ ਰੂਪ ਲੈ ਲਏਗੀ ਕਿਉਂਕਿ ਨਾਲ ਐੜਾ ਹੈ। ਪੰਜਾਬੀ ਦੇ ਕੁਝ ਸ਼ਬਦ ਲੈ ਲਓ, ਤਾਇਆ, ਈੜੀ ਦੀ ਸਿਹਾਰੀ ਲਾਵਾਂ ਬਣ ਜਾਏਗੀ ਕਿਉਂਕਿ ਨਾਲ ਐੜਾ ਹੈ। ਮਾਇਆ, ਲਿਆਇਆ, ਪਾਇਆ, ਗਾਇਆ, ਇਹ ਸਾਰੇ ਸ਼ਬਦ ਜਿਹੜੇ ਨੇ, ਬਸ ਇਹ ਰੂਲ ਯਾਦ ਕਰਨਾ ਹੈ ਜਿਹਦੇ ਨਾਲ ਸਾਨੂੰ ਪਾਠ ਸਹੀ ਉਚਾਰਨ ਕਰਨਾ ਸੌਖਾ ਹੋ ਜਾਏਗਾ। ਧੰਨਵਾਦ।